ਰੀਲਾਂ ਰੂਲਾਂ ਬਣਾਉਣ ਵੀ ਉਹਨੇ, ਮੈਨੂੰ ਬਣਾਉਣੀ ਨਹੀਂ ਸੀ ਆਉਂਦੀ, ਪਹਿਲੀ ਰਾਜਵੀਰ ਨਾਲ ਹੀ ਬਣੀ ਸੀ ਮੇਰੀ। ਅਸੀਂ ਇੱਕ ਸ਼ੁਗਲ ਜਿਹਾ ਬਣਾਇਆ ਸੀ। ਮੈਂ ਕਹਿੰਦਾ, "ਭਾਜੀ, ਤੁਹਾਨੂੰ ਝੱਕ ਆਈ ਹੈ, ਬਹੁਤ ਵਧੀਆ ਬਣਦੀ ਹੁੰਦੀ।" ਅਸੀਂ ਉੱਥੇ ਸੈੱਟ ਤੇ ਇੱਕ ਬਣਾਈ ਸੀ, ਨਵਨੀਤ ਵਾਸ there ਅਸੀਂ। ਤੇ ਉਹ ਇੰਨਾ ਕੁ ਇੱਕ ਸਾਡਾ ਫੁੱਲ ਆਫ ਲਾਈਫ ਬੰਦਾ, ਇੰਨਾ ਲਾਈਵਲੀ ਇਨਸਾਨ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਉਹ ਲੋਕ ਆਏ ਨੇ ਜਿਨ੍ਹਾਂ ਚੋਂ ਇੱਕ ਨਾਮ ਸੀ Rajvir Jawanda। ਔਰ ਉਹ ਸਾਡਾ ਭਰਾ, ਸਾਡਾ ਨਿੱਕਾ ਵੀਰ, ਪਤਾ ਨਹੀਂ ਲੋਕਾਂ ਨੂੰ ਖੁਸ਼ੀਆਂ ਔਰ ਲੋਕਾਂ ਨੂੰ ਜ਼ਿੰਦਗੀ ਵੰਡਦਾ ਵੰਡਦਾ ਪਤਾ ਨਹੀਂ ਆਪਣੇ ਹਿੱਸੇ ਦੀ ਜ਼ਿੰਦਗੀ ਵੀ ਲੋਕਾਂ ਨੂੰ ਵੰਡ ਗਿਆ। ਮਤਲਬ ਉਹ ਬਹੁਤ ਸਾਰੇ ਨੌਜਵਾਨ ਬੱਚਿਆਂ ਦਾ ਰੋਲ ਮਾਡਲ ਇਸ ਕਰਕੇ ਵੀ ਸੀਗਾ ਕਿ ਇੱਕ ਨੇਕ ਇਨਸਾਨ ਤਾਂ ਹੋਣਾ ਹੀ ਚਾਹੀਦਾ ਹੈ, ਇੱਕ ਮਿਹਨਤੀ ਆਪਣੇ ਦਮ ਦੇ ਨਾਲ ਅੱਗੇ ਆਉਣ ਵਾਲਾ ਇਨਸਾਨ ਤਾਂ ਬੰਦੇ ਨੂੰ ਹੋਣਾ ਹੀ ਚਾਹੀਦਾ ਹੈ। ਲੋਕ ਲੱਖ ਵਾਰੀ ਕਹਿਣ ਕਿ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ ਜਾਂ ਇਹ ਐਡਵੈਂਚਰ ਸਾਡੀ ਲਾਈਫ ਦਾ ਹਿੱਸਾ ਹੈ, ਮੈਂ ਕਦੇ ਵੀ ਉਹਨੂੰ ਬਲੇਮ ਨਹੀਂ ਕਰਦਾ ਉਸ ਮੁੰਡੇ ਨੂੰ।